ਉੱਥੇ ਉਹਨਾਂ ਨੇ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਔਰ ਇੰਟਰਵਿਊਜ਼ ਵੀ ਉਹਨਾਂ ਨੇ ਕੀਤੀਆਂ, ਜਿਸ ਦੇ ਵਿੱਚ ਉਹਨਾਂ ਨੇ ਪੂਰੀ ਇਹਦੀ ਜਿਹੜੀ ਕੰਫਰਮੇਸ਼ਨ ਹੈ ਉਹ ਜਾਰੀ ਕਰ ਦਿੱਤੀ ਹੈ। ਜਿਹੜਾ ਪ੍ਰੈਸ ਨੋਟ ਹੈ ਉਹਦਾ ਥੋੜਾ ਜਿਹਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕੀ ਕੁਝ ਉਸ ਦੇ ਵਿੱਚ ਹੈਗਾ ਹੈ। ਉਸ ਦੇ ਵਿੱਚ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਜਿਹੜਾ ਹੈ ਨੌਜਵਾਨਾਂ ਤੇ ਕੀਤੇ ਜ਼ੁਲਮਾਂ ਨੂੰ ਠੱਲ ਪਾਉਣ ਲਈ, ਧਰਮ ਪ੍ਰਚਾਰ ਦੀ ਲਹਿਰ ਨੂੰ ਪ੍ਰਚੰਡ ਰੂਪ ਦੇਣ ਲਈ, ਐਨ ਐਸ ਏ ਖਤਮ ਕਰਵਾਉਣ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਪੰਜਾਬ ਦੇ ਦਰਦ ਨੂੰ ਅੰਤਰਰਾਸ਼ਟਰੀ ਪੱਧਰ ਤੇ ਲਿਜਾਣ ਲਈ ਭਾਈ ਅਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਦੇ ਵਜੋਂ ਜਿਹੜੀ ਹੈ ਚੋਣ ਖਡੂਰ ਸਾਹਿਬ ਹਲਕਾ ਤੋਂ ਲੜਨਗੇ।
ਜੀ।
ਤੇ ਪੂਰੀ ਕਨਫਰਮੇਸ਼ਨ ਇਹਦੀ ਹੋ ਗਈ ਹੈ ਔਰ ਕਾਫੀ ਸਾਰੀ ਜਿਹੜੀ ਸਪੋਰਟ ਹੈ ਰੀਸੈਂਟਲੀ, ਕਿਉਂਕਿ ਕੱਲ ਪਰਸੋਂ ਤੱਕ ਲੱਗ ਰਿਹਾ ਸੀ ਲੜਨਗੇ ਜਾਂ ਨਹੀਂ ਲੜਨਗੇ, ਪਰਿਵਾਰ ਵੱਲੋਂ ਕੁਝ ਆ ਰਿਹਾ ਸੀ, ਅਜੇ ਪੂਰੀ ਪ੍ਰੋਪਰ ਕਨਫਰਮੇਸ਼ਨ ਨਹੀਂ ਸੀ ਹੋਈ।
ਠੀਕ। ਜੀ।
ਭਾਵੇਂ ਕਿ ਜਿਹੜੇ ਉਹਨਾਂ ਦੇ ਵਕੀਲ ਸਾਹਿਬ ਹੈਗੇ ਸੀ ਉਹਨਾਂ ਨੇ ਕੱਲ ਕਨਫਰਮ ਕਰਤਾ ਸੀ ਤੇ ਕੱਲ ਆਪਾਂ ਚੈਨਲ ਤੇ ਵੀ ਜਿੱਦਾਂ ਦੱਸ ਦਿੱਤਾ ਸੀ ਕਿ ਹਾਂਜੀ ਕਨਫਰਮ ਹੋ ਗਿਆ ਹੈ, ਉਹ ਲੜ ਰਹੇ ਨੇ, ਪਰ ਉਹ ਕਿਤੇ ਨਾ ਕਿਤੇ ਫਾਈਨਲ ਹੁੰਦੀ ਹੈ ਨਾ ਕਿ ਇੱਕ ਵਾਰ ਪਰਿਵਾਰ ਦੇ ਨਾਲ ਸਲਾਹ, ਜਾਂ ਉਹਨਾਂ ਦਾ ਇਹ ਸੀਗਾ ਕਿ ਉੱਥੋਂ ਦੇ ਲੋਕਾਂ ਦੀ ਫੀਡਬੈਕ ਕੀ ਹੈ, ਸੰਗਤ ਉੱਥੋਂ ਦੀ ਕੀ ਚਾਹੁੰਦੀ ਹੈ।
ਜੀ।
ਕਿਉਂਕਿ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੋਰਚਾ ਹੋਇਆ ਚੱਲ ਰਿਹਾ ਸੀਗਾ, ਜਦੋਂ ਅੰਮ੍ਰਿਤਸਰ ਦੇ ਵਿੱਚ ਵੱਡਾ ਇਕੱਠ ਹੋਇਆ ਸੀ ਮਹੀਨਾ ਕੁ ਪਹਿਲਾਂ, ਉਦੋਂ ਵੀ ਇਹ ਗੱਲ ਉੱਠੀ ਸੀ ਕਿ ਕਿਉਂ ਨਹੀਂ ਪੰਥ ਜਿਹੜਾ ਹੈਗਾ ਆਪਣੇ ਜਿਹੜੇ ਉਮੀਦਵਾਰ ਦਿੰਦਾ ਹੈਗਾ।
ਜੀ।
ਤੇ ਪਿਛਲੇ ਪ੍ਰੋਗਰਾਮਾਂ 'ਚ ਵੀ ਇਹ ਗੱਲ ਉੱਠੀ ਸੀ, ਪੰਥਕ ਸਫਾ ਦੇ ਵਿੱਚ ਵੀ ਉੱਠ ਰਹੀ ਸੀ ਕਿ ਪਿਛਲੀ ਵਾਰ ਜਿਹੜੀ ਬੀਬੀ ਖਾਲੜਾ ਹੋਣਾ ਨੂੰ ਉੱਥੋਂ ਖੜੇ ਕੀਤਾ ਗਿਆ ਸੀ ਤੇ ਐਤਕੀ ਕੀ ਕੋਈ ਪੰਥ ਕੋਈ ਉਮੀਦਵਾਰ ਦੇਵੇਗਾ।
ਜੀ।
ਤੇ ਉਹੀ ਜਿਹੜੀ ਗੱਲ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਜਿਹੜਾ ਮੁੱਖ ਰੱਖਦੇ ਹੋਏ ਇਹ ਗੱਲ ਕਨਫਰਮ ਹੋ ਗਈ ਹੈ, ਚੋਣ ਉੱਥੋਂ ਲੜ ਰਹੇ ਨੇ।
ਜੀ।
ਪਰ ਇੰਨਾ ਜ਼ਿਆਦਾ ਸੌਖਾ ਨਹੀਂ ਹੋਵੇਗਾ ਕਿਉਂਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਕੀ ਪੇਪਰ ਭਰਨ ਦਿੱਤੇ ਜਾਂਦੇ ਨੇ ਜਾਂ ਕੀ, ਕਿਉਂਕਿ ਕੱਲ ਵੀ ਆਪਾਂ ਦੇਖਿਆ ਕਿ ਪਰਿਵਾਰ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਕਹਿੰਦੇ ਵੀ ਸਾਨੂੰ ਨਾਰਮਲ ਜਿੱਦਾਂ ਹੁੰਦਾ ਕਿ ਅਸੀਂ ਜਾ ਕੇ ਸਿੱਧਾ ਮਿਲ ਲੈਂਦੇ ਹਾਂ, ਘੰਟਾ ਡੇਢ ਘੰਟਾ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਪੂਰੀ ਗੱਲਬਾਤ ਨਹੀਂ ਹੋਣ ਦਿੱਤੀ ਗਈ।
ਜੀ। ਜੀ।
ਫਿਰ ਅੱਜ ਦੀ ਜਿਹੜੀ ਗੱਲਬਾਤ ਹੋਈ ਹੈ ਉਸ ਦੇ ਵਿੱਚ ਜਿਹੜੀ ਕਨਫਰਮੇਸ਼ਨ ਇਹ ਵਾਲੀ ਜਿਹੜੀ ਆਈ ਹੈਗੀ ਆ। ਤੇ ਥੋੜਾ ਜਿਹਾ ਜੇ ਆਪਾਂ, ਕਿਉਂਕਿ ਹਰੇਕ ਜਿਹੜਾ ਹੈਗਾ ਨਾ ਖਾਸ ਕਰਕੇ ਪੰਥਕ ਹਲਕਿਆਂ ਦੇ ਵਿੱਚ ਲੈ ਕੇ ਇਸ ਨੂੰ ਥੋੜਾ ਜਿਹਾ ਉਤਸ਼ਾਹ ਵੀ ਹੈ ਕਿ ਘੱਟੋ ਘੱਟ ਇੱਕ ਬੰਨੇ ਤੇ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜਾ ਜ਼ੋਰ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਵੀ ਇੱਧਰਲੇ ਬੰਨੇ ਖਡੂਰ ਸਾਹਿਬ ਇੱਕ Hot ਸੀਟ ਜੀ ਬਣ ਜਾਵੇਗੀ, ਕਿਉਂਕਿ ਜਦੋਂ ਖਬਰਾਂ ਇਦਾਂ ਦੀਆਂ ਸਾਹਮਣੇ ਆਉਣਗੀਆਂ ਔਰ ਜਿਹੜੇ ਮੌਜੂਦਾ ਹਾਲਾਤ ਇਸ ਟਾਈਮ ਉੱਥੇ ਹੈਗੇ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਮਨਜੀਤ ਸਿੰਘ ਮੀਆਂਵਿੰਡ ਉਹਨਾਂ ਨੂੰ ਖੜੇ ਕੀਤਾ ਗਿਆ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਲਾਲਜੀਤ ਸਿੰਘ ਭੁੱਲਰ ਨੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਹਰਪਾਲ ਸਿੰਘ ਬਲੇਰ ਹੋਣੀ ਨੇ, ਜਿਨ੍ਹਾਂ ਨੇ ਕੱਲ ਜਿਹੜਾ ਹੈ ਇੰਟਰਵਿਊ ਦੇ ਦੌਰਾਨ ਕਿਹਾ ਸੀ ਕਿ ਜੇ ਅਮ੍ਰਿਤਪਾਲ ਸਿੰਘ ਹੋਣੀ ਕਨਫਰਮ ਕਰਦੇ ਨੇ ਤੇ ਮੈਂ ਉੱਥੇ ਆਪਣੀ ਜਿਹੜੀ ਸੀਟ ਹੈ ਉਹ ਉਹਨਾਂ ਦੀ ਸਪੋਰਟ ਦੇ ਵਿੱਚ ਛੱਡ ਦੇਵਾਂਗਾ।
ਜੀ। ਜੀ।
ਤੇ ਹੁਣ ਦੇਖਦੇ ਹਾਂ ਕੀ ਕੁਝ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ।
ਜੀ।
ਜੀ,
ਜਿਸ ਤਰੀਕੇ ਦੇ ਨਾਲ ਭਾਈ ਅਮ੍ਰਿਤਪਾਲ ਸਿੰਘ ਦੀ ਇਸ ਚੋਣਾਂ, ਇਸ ਵਾਰ ਦੀਆਂ ਚੋਣਾਂ ਲੜਨ ਨੂੰ ਲੈ ਕੇ ਇੱਕ ਤਸਵੀਰ ਸਾਫ਼ ਹੋ ਚੁੱਕੀ ਹੈ ਤੇ ਉਮੀਦ ਹੈਗੀ ਹੈ ਕਿ ਖਡੂਰ ਸਾਹਿਬ ਦੇ ਜੋ ਲੋਕ ਨੇ, ਜੋ ਵੋਟਰ ਨੇ, ਉਹ ਪੰਜਾਬ ਦੇ ਇਹਨਾਂ ਮਸਲਿਆਂ ਨੂੰ ਸਮਝਦਿਆਂ ਹੋਇਆਂ ਜ਼ਮੀਨੀ ਪੱਧਰ ਦੇ ਉੱਤੇ ਜਿਨ੍ਹਾਂ ਨੇ ਸਾਥ ਦਿੱਤਾ ਸੀ ਭਾਈ ਅਮ੍ਰਿਤਪਾਲ ਸਿੰਘ ਦਾ, ਉਹਨਾਂ ਨੂੰ ਹੁਣ ਸਾਥ ਵੋਟਾਂ ਦੇ ਰਾਹੀਂ ਵੀ ਦੇਣ ਤੇ ਪੰਜਾਬ ਦੇ ਦਰਦ ਦੀ ਜੋ ਗੱਲ, ਪੰਜਾਬ ਦੇ ਨੌਜਵਾਨੀ ਦੀ ਜੋ ਗੱਲ ਖਡੂਰ ਸਾਹਿਬ ਹਲਕੇ ਤੋਂ ਕਰਨਾ ਚਾਹੁੰਦੇ ਨੇ ਭਾਈ ਅਮ੍ਰਿਤਪਾਲ ਸਿੰਘ, ਉਸ ਦੇ ਉੱਤੇ ਪਹਿਰਾ ਦਿੰਦਿਆਂ ਹੋਇਆਂ ਪੰਥਕ ਵੋਟ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਭੁਗਤੇਗੀ ਜਾਂ ਨਹੀਂ, ਇਹ ਹੁਣ ਵੇਖਣਾ ਰਹੇਗਾ।
ਜੀ ਹੂੰ ਹੂੰ ਜੀ ਹੂੰ।